ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਹੈ। ਆਓ ਮੂਲ ਮੰਤਰ ਦੇ ਪਹਿਲਾਂ ਅੱਜ ਦੀ ਵੀਡੀਓ ਦੇ ਵਿੱਚ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਪਹਿਲਾਂ ਹੀ ਹੱਥ ਬੰਨ੍ਹ ਕੇ ਮੁਆਫੀ ਮੰਗ ਲਵਾਂ, ਕਿਉਂਕਿ ਗੁਰਬਾਣੀ ਦੇ ਅਰਥ ਇਹ ਸਮੁੰਦਰ ਹੈ, ਜਿੰਨੀ ਵੀ ਕੋਈ ਡੂੰਘੀ ਚੁੱਭੀ ਮਾਰ ਲੇਗਾ ਉਦਾਂ ਦੇ ਅਰਥ ਜਿਹੜੇ ਆ ਉਹ ਸਮੁੰਦਰ ਦੇ ਵਿੱਚੋਂ ਕੱਢ ਕੇ ਲੈ ਆਵੇਗਾ। ਆਓ ਮੂਲ ਮੰਤਰ ਦੇ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਉਹੀ ਸਭ ਨੂੰ ਜਨਮ ਦੇਣ ਵਾਲਾ ਹੈ, ਉਹੀ ਸਭ ਨੂੰ ਪਾਲਣ ਵਾਲਾ ਹੈ ਤੇ ਉਹੀ ਸਭ ਦਾ ਨਾਸਵਾਨ ਹੈ। ਪਰਮਾਤਮਾ ਇੱਕ ਹੈ। ਪਰ ਹਿੰਦੂ ਮਤ ਦੇ ਵਿੱਚ ਤਿੰਨ ਦੇਵਤੇ ਮੰਨੇ ਗਏ ਨੇ, ਜਿਨ੍ਹਾਂ ਦੇ ਵੱਖਰੇ ਵੱਖਰੇ ਤਿੰਨ ਕੰਮ ਨੇ। ਇੱਕ ਦਾ ਕੰਮ ਹੈ ਜਨਮ ਦੇਣਾ, ਇੱਕ ਦਾ ਕੰਮ ਹੈ ਪਾਲਣਾ ਤੇ ਇੱਕ ਦਾ ਕੰਮ ਹੈ ਮ੍ਰਿਤਿੂ ਦੇਣੀ। ਵਿਸ਼ਨੂੰ ਜੀ, ਬ੍ਰਹਮਾ ਜੀ ਤੇ ਸ਼ਿਵ ਜੀ। ਵਿਸ਼ਨੂੰ ਜੀ ਦਾ ਕੰਮ ਦੱਸਿਆ ਗਿਆ ਕਿ ਉਹਨਾਂ ਨੇ ਜਨਮ ਦੇਣਾ ਹੈ, ਬ੍ਰਹਮਾ ਜੀ ਦਾ ਕੰਮ ਦੱਸਿਆ ਗਿਆ ਕਿ ਉਹਨਾਂ ਨੇ ਪਾਲਣਾ ਪੋਸ਼ਣਾ ਕਰਨੀ ਹੈ ਤੇ ਸ਼ਿਵ ਜੀ ਦਾ ਕੰਮ ਇਹ ਹੈ ਕਿ ਉਹਨਾਂ ਨੇ ਇੱਥੋਂ ਲੈ ਕੇ ਜਾਣਾ ਹੈ, ਮ੍ਰਿਤੂ ਦੰਡ ਦੇਣਾ। ਪਰ ਸਿੱਖ ਮਤ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਗੁਰਬਾਣੀ ਦੀ ਆਰੰਭਤਾ ਦੇ ਵਿੱਚ ਦਿੱਤਾ ਕਿ ਪਰਮਾਤਮਾ ਇੱਕ ਹੈ, ਉਹੀ ਸਭ ਨੂੰ ਜਨਮ ਦੇਣ ਵਾਲਾ, ਮਾਰਨ ਵਾਲਾ ਤੇ ਉਹੀ ਪਾਲਣਹਾਰ ਹੈ। ਸਤਨਾਮ, ਪਰਮਾਤਮਾ ਦਾ ਨਾਮ ਸਦਾ ਵਾਸਤੇ ਸੱਚਾ ਹੈ। ਕਰਤਾ, ਕਰਤਾ ਦਾ ਅਰਥ ਹੈ ਕਿ ਪਰਮਾਤਮਾ ਸਭ ਕੁਝ ਹੀ ਕਰਨ ਵਾਲਾ ਹੈ। ਪੁਰਖ, ਪੁਰਖ ਦਾ ਮਤਲਬ ਇਹ ਹੈ ਕਿ ਪਰਮਾਤਮਾ ਨੇ ਜੋ ਵੀ ਬਣਾਇਆ ਆਪਣਾ ਵਾਸਾ ਉਸ ਚੀਜ਼ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਨੇ ਰੱਖਿਆ। ਜਿਵੇਂ ਕਿਸੇ ਨੇ ਇਹ ਘਰ ਬਣਾਇਆ, ਪਰ ਉਹ ਖੁਦ ਇਸ ਘਰ ਦੇ ਵਿੱਚ ਨਹੀਂ ਰਹਿੰਦਾ, ਉਹ ਬਣਾ ਕੇ ਘਰ ਚਲਾ ਗਿਆ, ਪਰ ਪਰਮਾਤਮਾ ਨੇ ਕਿਸੇ ਵੀ ਜੀਵ ਨੂੰ ਜਨਮ ਦਿੱਤਾ ਤੇ ਆਪਣਾ ਵਾਸਾ ਪਰਮਾਤਮਾ ਨੇ ਹਮੇਸ਼ਾ ਹੀ ਉਸ ਜੀਵ ਦੇ ਅੰਦਰ ਰੱਖਿਆ। ਭਾਵ ਪਰਮਾਤਮਾ ਜੋ ਵੀ ਬਣਾਉਂਦਾ ਹੈ ਉਸ ਚੀਜ਼ ਦੇ ਵਿੱਚ ਪਰਮਾਤਮਾ ਆਪ ਬਿਰਾਜਮਾਨ ਹੁੰਦਾ ਹੈ। ਨਿਰਭਉ, ਪਰਮਾਤਮਾ ਨੂੰ ਕਿਸੇ ਦਾ ਡਰ ਨਹੀਂ। ਨਿਰਵੈਰ, ਪਰਮਾਤਮਾ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ। ਅਕਾਲ ਮੂਰਤ, ਉਹਦੀ ਜਿਹੜੀ ਮੂਰਤ ਹੈ, ਪਰਮਾਤਮਾ ਦੀ ਜਿਹੜੀ ਮੂਰਤ ਹੈ ਉਹ ਕਾਲ ਤੋਂ ਪਰੇ ਹੈ। ਭਾਵ ਪਰਮਾਤਮਾ ਨਾਸ ਹੋਣ ਵਾਲਾ ਨਹੀਂ, ਪਰਮਾਤਮਾ ਸਥਿਰ ਹੈ। ਅਜੂਨੀ, ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਪਰਮਾਤਮਾ ਜੰਮਦਾ ਮਰਦਾ ਨਹੀਂ। ਸੈਭੰ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਪਰਮਾਤਮਾ ਆਪਣੇ ਆਪ ਤੋਂ ਹੀ ਬਣਿਆ ਹੈ। ਗੁਰ ਪ੍ਰਸਾਦ, ਜੋ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਇਹ ਮੂਲ ਮੰਤਰ ਸਾਹਿਬ ਦੇ ਅਰਥ ਸਨ। ਇਸ ਤੋਂ ਬਾਅਦ ਜਪ, ਜਪ ਜਿਹੜਾ ਹੈ ਉਹ ਬਾਣੀ ਦਾ ਨਾਮ ਦੱਸਿਆ ਗਿਆ ਹੈ। ਸਤਿਕਾਰ ਦੇ ਨਾਲ ਅਸੀਂ ਜਪਜੀ ਸਾਹਿਬ ਬੋਲਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਬਾਣੀ ਦਾ ਨਾਮ ਜਪ ਆਇਆ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ। ਭਾਵ ਪਰਮਾਤਮਾ ਜੁਗਾਂ ਤੋਂ ਹੀ ਇਸ ਸੰਸਾਰ ਦੇ ਉੱਤੇ ਹੈ। ਪਰਮਾਤਮਾ ਜੁਗਾਂ ਜੁਗਾਂਤਰਾਂ ਤੋਂ, ਜਦੋਂ ਇੱਥੇ ਕੁਝ ਵੀ ਨਹੀਂ ਸੀ ਪਰਮਾਤਮਾ ਇੱਥੇ ਸੀ। ਪਰਮਾਤਮਾ ਹੁਣ ਸਭ ਕੁਝ ਇੱਥੇ ਹੈ, ਪਰਮਾਤਮਾ ਅੱਜ ਵੀ ਮੌਜੂਦ ਹੈ। ਨਾਨਕ ਹੋਸੀ ਭੀ ਸੱਚ, ਪਰਮਾਤਮਾ ਉਦੋਂ ਵੀ ਇੱਥੇ ਰਹੇਗਾ ਜਦੋਂ ਇਸ ਸੰਸਾਰ ਦੇ ਉੱਤੇ ਕੁਝ ਨਹੀਂ ਹੋਏਗਾ। ਆਓ ਅਗਲੀ ਵੀਡੀਓ ਪਹਿਲੀ ਪੌੜੀ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਤੁਸੀਂ ਅਗਲੀ ਵੀਡੀਓ ਦੇ ਵਿੱਚ ਦੇਖੋਗੇ। ਸਾਡੇ ਨਾਲ ਜੁੜੇ ਰਹੋ, ਪੂਰੀ ਜਪਜੀ ਸਾਹਿਬ ਦੀ ਵਿਆਖਿਆ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।